ਮੈਂ ਮੂਰਖ ਮੰਨਦਾ ਇਹੋ ਜਿਹੇ ਭਗਵੰਤ ਮਾਨ ਭਗਵੰਤ ਮਾਨ ਨੂੰ, ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਬਣ ਗਿਆ, ਪਰ ਉਹਨੂੰ ਜਿਹੜੇ ਸਲਾਹਕਾਰ ਆ ਉਹਦੇ ਦਿੱਲੀ ਦੇ ਲਾਏ ਹੋਏ ਆ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਸਿੱਖ ਕੌਮ ਦੇ ਵਿੱਚ ਚੜ੍ਹਦੀ ਕਲਾ ਦੇ ਜੈਕਾਰੇ ਲੱਗਦੇ ਆ, ਨਗਾੜੇ ਵੱਜਦੇ ਆ, ਜਾਂ ਵੀਰ ਰਸੀ ਵਾਰਾਂ ਗਾਈਆਂ ਜਾਂਦੀਆਂ, ਜਾਂ ਮਾਤਮੀ ਬਿਗਲ ਵਜਾਇਆ ਜਾਂਦਾ। ਸੋ ਮਾਤਮੀ ਬਿਗਲ ਇੱਕ ਬਹਾਦਰ ਸ਼ਾਹ ਨੇ ਜਿਹੜਾ ਇੱਕ ਸੰਦੇਸ਼ ਭੇਜਿਆ ਸੀ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਗੁਰੂ ਸਾਹਿਬ ਨੂੰ ਮਾਤਮ ਦਾ ਸੰਦੇਸ਼ ਭੇਜਿਆ ਸੀ, ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਤੇ ਇਹ ਹੁਣ ਬਹਾਦਰ ਸ਼ਾਹ ਬਣਨ ਦੀਆਂ ਜਿਹੜੀਆਂ ਤਕਰੀਰਾਂ ਕਰ ਰਹੇ ਆ, ਇਹ ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕੋਝੀ ਚਾਲ ਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਸੀਗੇ ਕਿ ਇਹ ਸਾਡੀ ਤੜ ਚੈੱਕ ਕਰਦੇ ਆ, ਇਹ ਤੜ ਚੈੱਕ ਕਰਨ ਵਾਲਾ ਹਿਸਾਬ ਲਾ ਲਓ ਤੁਸੀਂ, ਕਿਉਂਕਿ ਇਹਨਾਂ ਨੇ ਪਹਿਲਾਂ ਪੁੱਠਾ ਕੋਝੀ ਚਾਲ ਚੱਲਣੀ ਹੁੰਦੀ ਆ, ਮੀਡੀਆ ਤੇ, ਸੋਸ਼ਲ ਮੀਡੀਆ ਤੇ ਐਲਾਨ ਕਰਨਾ ਹੁੰਦਾ, ਫੇਰ ਐਲਾਨ ਕਰਨ ਤੋਂ ਬਾਅਦ ਨਾਲ ਦੀ ਨਾਲ ਸੰਗਤ ਦਾ ਰੋਸ ਹੁੰਦਾ, ਨਾਲ ਦੀ ਨਾਲ ਇਹ ਐਲਾਨ ਵਾਪਸ ਲੈਂਦੇ ਆ। ਇਹ ਸਿਰਫ ਤੇ ਸਿਰਫ ਇਹੀ ਚੈੱਕ ਕਰਦੇ ਆ ਕਿ ਕੌਣ ਬੋਲਦਾ, ਕੌਣ ਨਹੀਂ ਬੋਲਦਾ, ਸਿੱਖ ਕੌਮ ਜਿਹੜੀ ਆ ਬੋਲਦੀ ਆ ਕਿ ਨਹੀਂ ਬੋਲਦੀ। ਸੋ ਅੱਜ ਸਤਾਈ ਤਰੀਕ ਨੂੰ ਇਹਨੇ ਐਲਾਨ ਕੀਤਾ ਸੀ ਮਾਤਮੀ ਬਿਗਲ ਵਜਾਉਣ ਦਾ। ਅੱਜ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਉਸੇ ਦਿਨ ਜਿਹੜਾ ਪ੍ਰੋਗਰਾਮ ਉਲੀਕ ਲਿਆ ਸੀ ਕਿ ਸਤਾਈ ਤਰੀਕ ਨੂੰ ਉਸੇ ਟਾਈਮ ਅਸੀਂ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਵਾਂਗੇ। ਸੋ ਅੱਜ ਅਸੀਂ ਸਤਾਈ ਤਰੀਕ ਨੂੰ ਇੱਥੇ ਜੁਬਲੀ ਚੌਂਕ ਦੇ ਵਿੱਚ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਏ ਆ, ਕੌਮ ਦੀ ਚੜ੍ਹਦੀ ਕਲਾ ਦੇ, ਸਿੱਖ ਰਾਜ ਦੀ ਚੜ੍ਹਦੀ ਕਲਾ ਦੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਚੜ੍ਹਦੀ ਕਲਾ ਦੇ, ਕਿਉਂਕਿ ਸਿੱਖ ਕੌਮ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਆ ਸ਼ਹੀਦੀ ਦੇਣ ਨੂੰ, ਕੌਮ ਦੀ ਚੜ੍ਹਦੀ ਕਲਾ ਨੂੰ। ਸੋ ਇਸੇ ਤਰ੍ਹਾਂ ਗਾਂਹ ਤੋਂ ਵੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਰਵਾਂਗੇ, ਚੜ੍ਹਦੀ ਕਲਾ ਦੀ ਹੀ ਗੱਲ ਕਰਾਂਗੇ, ਕਿਉਂਕਿ ਗੁਰੂ ਸਾਹਿਬ ਨੇ ਆਪਦਾ ਪਰਿਵਾਰ ਵਾਰਿਆ, ਗੁਰੂ ਸਾਹਿਬ ਦੇ ਕਹੇ ਹੋਏ ਫਲਸਫੇ ਤੇ ਚੱਲਾਂਗੇ। ਗੁਰੂ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ ਸੀ ਕਿ ਮੈਂ ਆਪਦਾ ਪਰਿਵਾਰ ਵਾਰਤਾ, ਪਰ ਫੇਰ ਵੀ ਮੈਂ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸੋ ਆਪਣਾ ਵੀ ਕੋਈ ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਵੱਲੋਂ ਜਿਹੜਾ ਮਾਤਮੀ ਬਿਗਲ ਵਜਾਉਣ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਸੀ, ਭਾਵੇਂ ਉਹ ਐਲਾਨ ਉਹਨੇ ਵਾਪਸ ਲੈ ਲਿਆ, ਪਰ ਸੰਗਤ ਦਾ ਰੋਸ ਸੀ ਤਾਂ ਉਹਨੇ ਐਲਾਨ ਵਾਪਸ ਲਿਆ। ਮੈਂ ਮੂਰਖ ਮੰਨਦਾ ਇਹੋ ਜਿਹੇ ਭਗਵੰਤ ਮਾਨ ਭਗਵੰਤ ਮਾਨ ਨੂੰ, ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਬਣ ਗਿਆ, ਪਰ ਉਹਨੂੰ ਜਿਹੜੇ ਸਲਾਹਕਾਰ ਆ ਉਹਦੇ ਦਿੱਲੀ ਦੇ ਲਾਏ ਹੋਏ ਆ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਸਿੱਖ ਕੌਮ ਦੇ ਵਿੱਚ ਚੜ੍ਹਦੀ ਕਲਾ ਦੇ ਜੈਕਾਰੇ ਲੱਗਦੇ ਆ, ਨਗਾੜੇ ਵੱਜਦੇ ਆ, ਜਾਂ ਵੀਰ ਰਸੀ ਵਾਰਾਂ ਗਾਈਆਂ ਜਾਂਦੀਆਂ, ਜਾਂ ਮਾਤਮੀ ਬਿਗਲ ਵਜਾਇਆ ਜਾਂਦਾ। ਸੋ ਮਾਤਮੀ ਬਿਗਲ ਇੱਕ ਬਹਾਦਰ ਸ਼ਾਹ ਨੇ ਜਿਹੜਾ ਇੱਕ ਸੰਦੇਸ਼ ਭੇਜਿਆ ਸੀ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਗੁਰੂ ਸਾਹਿਬ ਨੂੰ ਮਾਤਮ ਦਾ ਸੰਦੇਸ਼ ਭੇਜਿਆ ਸੀ, ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਤੇ ਇਹ ਹੁਣ ਬਹਾਦਰ ਸ਼ਾਹ ਬਣਨ ਦੀਆਂ ਜਿਹੜੀਆਂ ਤਕਰੀਰਾਂ ਕਰ ਰਹੇ ਆ, ਇਹ ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕੋਝੀ ਚਾਲ ਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਸੀਗੇ ਕਿ ਇਹ ਸਾਡੀ ਤੜ ਚੈੱਕ ਕਰਦੇ ਆ, ਇਹ ਤੜ ਚੈੱਕ ਕਰਨ ਵਾਲਾ ਹਿਸਾਬ ਲਾ ਲਓ ਤੁਸੀਂ, ਕਿਉਂਕਿ ਇਹਨਾਂ ਨੇ ਪਹਿਲਾਂ ਪੁੱਠਾ ਕੋਝੀ ਚਾਲ ਚੱਲਣੀ ਹੁੰਦੀ ਆ, ਮੀਡੀਆ ਤੇ, ਸੋਸ਼ਲ ਮੀਡੀਆ ਤੇ ਐਲਾਨ ਕਰਨਾ ਹੁੰਦਾ, ਫੇਰ ਐਲਾਨ ਕਰਨ ਤੋਂ ਬਾਅਦ ਨਾਲ ਦੀ ਨਾਲ ਸੰਗਤ ਦਾ ਰੋਸ ਹੁੰਦਾ, ਨਾਲ ਦੀ ਨਾਲ ਇਹ ਐਲਾਨ ਵਾਪਸ ਲੈਂਦੇ ਆ। ਇਹ ਸਿਰਫ ਤੇ ਸਿਰਫ ਇਹੀ ਚੈੱਕ ਕਰਦੇ ਆ ਕਿ ਕੌਣ ਬੋਲਦਾ, ਕੌਣ ਨਹੀਂ ਬੋਲਦਾ, ਸਿੱਖ ਕੌਮ ਜਿਹੜੀ ਆ ਬੋਲਦੀ ਆ ਕਿ ਨਹੀਂ ਬੋਲਦੀ। ਸੋ ਅੱਜ ਸਤਾਈ ਤਰੀਕ ਨੂੰ ਇਹਨੇ ਐਲਾਨ ਕੀਤਾ ਸੀ ਮਾਤਮੀ ਬਿਗਲ ਵਜਾਉਣ ਦਾ। ਅੱਜ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਉਸੇ ਦਿਨ ਜਿਹੜਾ ਪ੍ਰੋਗਰਾਮ ਉਲੀਕ ਲਿਆ ਸੀ ਕਿ ਸਤਾਈ ਤਰੀਕ ਨੂੰ ਉਸੇ ਟਾਈਮ ਅਸੀਂ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਵਾਂਗੇ। ਸੋ ਅੱਜ ਅਸੀਂ ਸਤਾਈ ਤਰੀਕ ਨੂੰ ਇੱਥੇ ਜੁਬਲੀ ਚੌਂਕ ਦੇ ਵਿੱਚ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਏ ਆ, ਕੌਮ ਦੀ ਚੜ੍ਹਦੀ ਕਲਾ ਦੇ, ਸਿੱਖ ਰਾਜ ਦੀ ਚੜ੍ਹਦੀ ਕਲਾ ਦੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਚੜ੍ਹਦੀ ਕਲਾ ਦੇ, ਕਿਉਂਕਿ ਸਿੱਖ ਕੌਮ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਆ ਸ਼ਹੀਦੀ ਦੇਣ ਨੂੰ, ਕੌਮ ਦੀ ਚੜ੍ਹਦੀ ਕਲਾ ਨੂੰ। ਸੋ ਇਸੇ ਤਰ੍ਹਾਂ ਗਾਂਹ ਤੋਂ ਵੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਰਵਾਂਗੇ, ਚੜ੍ਹਦੀ ਕਲਾ ਦੀ ਹੀ ਗੱਲ ਕਰਾਂਗੇ, ਕਿਉਂਕਿ ਗੁਰੂ ਸਾਹਿਬ ਨੇ ਆਪਦਾ ਪਰਿਵਾਰ ਵਾਰਿਆ, ਗੁਰੂ ਸਾਹਿਬ ਦੇ ਕਹੇ ਹੋਏ ਫਲਸਫੇ ਤੇ ਚੱਲਾਂਗੇ। ਗੁਰੂ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ ਸੀ ਕਿ ਮੈਂ ਆਪਦਾ ਪਰਿਵਾਰ ਵਾਰਤਾ, ਪਰ ਫੇਰ ਵੀ ਮੈਂ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸੋ ਆਪਣਾ।